ਲੱਖੇ ਮਿੰਡੇ ਦਾ ਫਰੋਤੀ ਮੰਗਣ ਦਾ ਮਾਮਲਾ ਸੀਗਾ ਟੀਚਰ ਕੋਲ ਕੀ ਮਾਮਲਾ ਕਿਸੇ ਕਰ ਕੀ ਗਿਆ ਇਹ ਪਿੰਡ ਲੱਕੜ ਵਾਲਾ ਦੇ ਸਰਕਾਰੀ ਸਕੂਲ ਦੇ ਵਿੱਚ ਟੀਚਰ ਲੱਗਿਆ ਹੋਇਆ ਪਰਮਿੰਦਰ ਸਿੰਘ ਉਹਨੂੰ 2 ਦਿਨ ਤੋਂ ਕਾਲ ਆ ਰਹੀਆਂ ਸੀ ਕਿਸੇ ਵਿਅਕਤੀ ਦੀਆਂ ਬਾਹਰਲੇ ਨੰਬਰ ਤੋਂ ਕੋਈ ਸੈਕੰਡ ਲਾਈਨ ਦਾ ਨੰਬਰ ਸੀਗਾ ਕਿ ਮੈਂ 골ਡੀ ਬਰਾਡ ਬੋਲਦਾ ਤੇ ਜਿਹੜਾ ਉਸ ਤੋਂ ਨੇ 5 ਲੱਖ ਰੁਪਏ ਦੀ ਫਰੋਤੀ ਦੀ ਮੰਗ ਕੀਤੀ ਧਮਕੀ ਦੇ ਕੇ ਤੇ ਉਸ ਨੂੰ ਇੱਕ ਲਿਖਤੀ ਮੈਸੇਜ ਵੀ ਪਾਇਆ ਜਸਟ ਲਾਰੈਂਸ ਗੁਕ ਦਾ 골ਡੀ ਬਰਾਡ ਦਾ ਹੋਰ ਗੈਂਗਸਟਰ ਦੇ ਨਾਮ ਲਿਖ ਕੇ ਉਹਨੇ ਉਹਨੂੰ ਧਮਕੀ ਦਿੱਤੀ ਵਰਬਰ ਉਸ ਮਨ ਚ ਜਿਹੜਾ ਕੱਲ ਸਾਡੇ ਕੋਲੇ ਉਹ ਕੰਸਰਨ ਟੀਚਰ ਵੱਲੋਂ ਧਲਾ ਦਿੱਤੀ ਗਈ ਸੀ ਅਸੀਂ ਉਹ ਤੇ ਜੋ ਹੈਗਾ ਟੈਕਨੀਕਲ ਸੈਲ ਦੀ ਮਦਦ ਨਾਲ ਤੇ ਹੋਰ ਏਜੰਸੀਆਂ ਦੀ ਮਦਦ ਨਾਲ ਅਸੀਂ ਆਪਣਾ ਉਹ ਉਹਨੂੰ ਟ੍ਰੇਸ ਕਰਕੇ ਜਿਹੜਾ ਹੈਗਾ ਜਿੰਨੇ ਕਾਲ ਕੀਤੀ ਸੀ ਉਹਨੂੰ ਗ੍ਰਿਫਤਾਰ ਕੀਤਾ ਜੋ ਇਹ ਜਸਪ੍ਰੀ ਸਿੰਘ ਹੈ ਆਪਣਾ ਪਿੰਡ ਲੱਕੜ ਵਾਲੇ ਦਾ ਹੀ ਰਹਿਣ ਵਾਲਾ ਇਹਦੇ ਵੱਲੋਂ ਇਹ ਕਾਲ ਕੀਤੀ ਗਈ ਸੀਗੀ ਇਹ ਪਹਿਲਾਂ ਐਸਐਸ ਸਕੂਲ ਚ ਦਾ ਸਟੂਡੈਂਟ ਰਹਿ ਚੁੱਕਾ ਹੈ ਕੀ ਕੋਈ ਇਹਦਾ ਗੈਂਗ ਨਾਲ ਹੈ ਸਬੰਧ ਚ ਕੋਈ ਲੱਗ ਰਿਹਾ ਤੁਹਾਨੂੰ ਅਸੀਂ ਜਿਹੜਾ ਜਿਹਦੇ ਸਬੰਧੀ ਪੁਲਿਸ ਰਿਪੋਰਟ ਲੈ ਕੇ ਅੱ ਤੋਂ ਫਰਦਰ ਪੁੱਛਗਿੱਛ ਕਰਾਂਗੇ ਕਿ ਇਸਨੇ ਕਿਸ ਦੀ ਸ਼ਹਿਤ ਹੈ ਜਾਂ ਕਿਸੇ ਹੋਰ ਨਾਲ ਰਲ ਕੇ ਇਹ ਕੰਮ ਕੀਤਾ ਹੈ ਜਾਂ ਆਪਦੇ ਤੌਰ ਤੇ ਕੀਤਾ ਪਹਿਲਾਂ ਵੀ ਕੋਈ ਮਾਮਲੇ ਮੂਲੇ ਦਰਜੇ ਦੀ ਇਸ ਬੰਦੇ ਤੇ ਕੋਈ ਨਹੀਂ ਹੈ ਤੇ ਸਾਡੇ ਕੋਲੇ ਫਿਰ ਨਾਲ ਕੋਈ ਨਹੀਂ ਪਰ ਫਿਰ ਵੀ ਅਸੀਂ ਇਹਦੀ ਤੈਕੀਕਾਤ ਕਰ ਰਹੇ ਹਾਂ